ਤੁਸੀਂ ਮੈਨੂੰ ਇਹ ਪੁੰਨੀ ਫੜਾਈ ਹੈ, ਤੁਸੀਂ ਕਿਹਾ ਕਿ ਇਹ ਪੁੰਨੀ ਨੂੰ ਧਿਆਨ ਨਾਲ ਵੇਖ ਲਓ। ਜਿਸ ਤਰੀਕੇ ਨਾਲ ਅਸੀਂ ਪੁੰਨੀ ਦੇ ਵਿੱਚੋਂ ਚਾਹ ਪੁਣ ਦਿੰਦੇ ਹਾਂ, ਪੱਤੇ ਪੁਣ ਦਿੰਦੇ ਹਾਂ, ਕੋਈ ਮਾੜੀ ਚੀਜ਼ ਹੈਗੀ ਹੈ ਜਿਹੜੀ ਸਾਨੂੰ ਨਹੀਂ ਕਿਸੇ ਚੀਜ਼ 'ਚ ਚਾਹੀਦੀ, ਉਹ ਪੁਣ ਦਿੰਦੇ ਹਾਂ, ਤਾਂ ਅੱਜ ਜਿਹੜੇ ਇਹ ਪੱਤੇ ਹੈਗੇ ਨੇ, ਇਹ ਸਾਡੇ ਸਰੀਰ ਦੇ ਵਿੱਚ ਉਸੇ ਤਰੀਕੇ ਨਾਲ ਬੁਖਾਰ ਨੂੰ, ਜੋੜਾਂ ਦੇ ਦਰਦਾਂ ਨੂੰ, ਸਕਿਨ ਦੀਆਂ ਪ੍ਰੋਬਲਮ ਨੂੰ ਪੁਣ ਕੇ ਰੱਖ ਦੇਣਗੇ। ਉਹ ਕਿਵੇਂ ਜੀ? ਨੁਸਖਾ ਫਾਰਮੂਲਾ ਕੀ ਹੈਗਾ ਜੀ, ਕਿਵੇਂ ਬਣਾਉਣਾ ਹੈ, ਕਿਸ ਤਰੀਕੇ ਨਾਲ ਬਣਾਉਣਾ ਹੈ? ਬੁਖਾਰ ਨੂੰ, ਜੋੜਾਂ ਦੇ ਦਰਦਾਂ ਨੂੰ, ਸਰੀਰ ਦੇ ਦਰਦਾਂ ਨੂੰ, ਸਕਿਨ ਦੀ ਪ੍ਰੋਬਲਮ ਨੂੰ ਤੁਸੀਂ ਕਹਿ ਰਹੇ ਹੋ ਕਿ ਇਹ ਪੁੰਨ ਕੇ ਰੱਖ ਦੇਗਾ, ਕਿਵੇਂ ਬਣਾਉਣਾ, ਕਿਵੇਂ ਹੈ ਜੀ?
ਆ ਇੱਕ ਟਾਈਮ ਦੀ ਡੋਜ਼ ਹੈ, ਸਿਰਫ ਇੰਨੀ ਕੁ ਇੱਕ ਟਾਈਮ ਦੀ ਡੋਜ਼ ਹੈ, ਇਹੀ ਦੁਪਹਿਰੇ, ਇੰਨੀ ਕੁ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ।
ਠੀਕ ਹੈ,
80% ਬਿਮਾਰੀਆਂ ਆਪਣੇ ਲੀਵਰ ਤੋਂ ਨੇ। ਚਮੜੀ ਦਾ ਰੋਗ ਹੈ, ਕਿਸੇ ਇਨਸਾਨ ਨੂੰ ਜੋੜਾਂ ਦਾ ਦਰਦ, ਸਿਰ 'ਚ ਸਿੱਕਰੀ ਹੈ ਤਾਂ ਉਹਦੇ ਲੀਵਰ 'ਚੋਂ ਆ ਰਿਹਾ, ਗਠੀਆ ਵਾ ਤਾਂ ਉਹ ਲੀਵਰ 'ਚੋਂ ਆ ਰਿਹਾ ਵਾ, ਕਿਸੇ ਇਨਸਾਨ ਨੂੰ ਬੁਖਾਰ ਨਹੀਂ ਉਤਰਦਾ ਤਾਂ ਉਹ ਲੀਵਰ 'ਚੋਂ ਆ ਰਿਹਾ। ਜਦੋਂ ਤੁਸੀਂ ਪਹਿਲੇ ਲੀਵਰ ਦੇ ਸੰਕੇਤ ਇਗਨੋਰ ਕੀਤੇ, ਜਿਵੇਂ ਕਿ ਕਬਜ਼ ਹੋਣੀ, ਭੁੱਖ ਟਾਈਮ ਸਿਰ ਨਾ ਲੱਗਣਾ, ਜਦੋਂ ਰੋਟੀ ਖਾ ਲਈ ਉਸ ਤੋਂ ਬਾਅਦ ਨੀਸਤੀ ਪੈਣਾ, ਰੋਟੀ ਖਾਂਦੇ ਸਾਰ ਇੱਥੇ ਐ ਵਜਨ ਪੈ ਜਾਣਾ ਜਿਵੇਂ ਕਿਸੇ ਨੇ ਪਲਸਤਰ ਕਰਤਾ ਹੋਵੇ, ਤਾਂ ਉਹ ਹੌਲੀ ਹੌਲੀ ਅਲਸਰੇਟਿਵ ਕੋਲਾਈਟਿਸ ਦਾ ਰੂਪ ਲੈ ਗਈ। ਤੁਹਾਡਾ ਲੀਵਰ, ਤੁਸੀਂ ਇਹ ਸੋਚ ਕੇ ਦੇਖੋ, 70% ਡੈਮੇਜ ਹੋਣ ਤੱਕ ਜ਼ੋਰ ਲਾਈ ਰੱਖਦਾ,
ਆਪਣੇ ਆਪ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ,
ਆਪਣੇ ਆਪ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ ਡੱਡੂ ਦੀ ਤਰ੍ਹਾਂ।
ਡੱਡੂ ਦੀ ਤਰ੍ਹਾਂ।
ਇਸ ਨੁਕਤੇ ਨੂੰ ਸਿਰਫ ਇੱਕ ਵਾਰੀ ਵਰਤ ਕੇ ਦੇਖੋ, ਸਿੰਗਲ ਟਾਈਮ, ਤੇ ਮੈਂ ਕਹਿੰਦਾ ਜੀ ਸ਼ਾਮ ਤੱਕ ਇਹ ਨੁਕਤਾ ਤੁਹਾਨੂੰ ਅਸਰ ਦਿਖਾਉਂਦਾ ਆ। ਸੋ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈ, ਅਸੀਂ ਪਰਮਾਤਮਾ ਤੋਂ ਡਰ ਕੇ ਇੱਕ ਗੱਲ ਕਹਿਣੀ ਆ, ਤੁਸੀਂ ਰਿਪੋਰਟਸ ਲੈ ਕੇ ਆਓ। ਜੇਕਰ ਤੁਹਾਡੀਆਂ ਰਿਪੋਰਟਸ ਦੇ ਵਿੱਚ fatty liver grade 1, grade 2, grade 3, SGOTPT, ਤੁਸੀਂ ਯਕੀਨ ਮੰਨਿਓ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜੀ, ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਆਪ PGI ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ ਸੀਗੇ, ਚੰਗੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਰਿਸ਼ਤੇਦਾਰ ਸੀਗੇ, ਸਿਰੋਸਿਸ ਵਰਗੀਆਂ ਕੰਡੀਸ਼ਨ ਸੀਗੀਆਂ, ਉਹ ਰਿਕਵਰ ਹੋਈਆਂ। ਇਹਦੇ ਵਿੱਚ ਆਪਾਂ 2 ਗਲਾਸ ਪਾਣੀ ਦੇ ਪਾ ਕੇ ਤੇ ਸਿਰਫ ਇੰਨੇ ਕੁ ਪੱਤੇ, ਇਹ ਜਿਹੜੇ ਪੱਤੇ ਨੇ ਇਹ ਹੈਗੇ ਨੇ, ਕਿਸੇ ਇਨਸਾਨ ਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਹੈ, ਬੁਖਾਰ ਹੈ, ਪੁਰਾਣਾ ਬੁਖਾਰ ਹੈ, ਜੋੜਾਂ 'ਚ ਬੁਖਾਰ ਰਚਿਆ ਹੋਇਆ, ਜੋੜਾਂ ਦੇ ਵਿੱਚ ਦਰਦ ਰਹਿੰਦਾ, ਹਰ ਟਾਈਮ ਸਰੀਰ ਇੱਦਾਂ ਰਹਿੰਦਾ ਵੀ ਜਿਵੇਂ ਕਿਸੇ ਨੇ ਕੁੱਟਮਾਰ ਕਰਤੀ ਹੋਵੇ, ਸਰੀਰ ਦੇ ਵਿੱਚ ਜਾਨ ਹੀ ਨਹੀਂ ਰਹਿੰਦੀ, ਕੰਮ ਕਰਨਾ ਬਹੁਤ ਚਾਹੁੰਦੇ ਨੇ ਪਰ ਹੋ ਨਹੀਂ ਪਾਉਂਦਾ, ਤਾਂ ਉਹ ਲੋਕ ਇਹਦਾ ਇੱਕ ਹਫ਼ਤੇ ਤੱਕ ਵੀ ਸੇਵਨ ਕਰ ਸਕਦੇ।
ਰਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਤੁਹਾਡੇ ਨਾਲ ਅਸੀਂ ਉਹ ਨੁਸਖਾ, ਉਹ ਫਾਰਮੂਲਾ ਸ਼ੇਅਰ ਕਰਨ ਵਾਲੇ ਹਾਂ, ਜਿਵੇਂ ਇਹ ਪੁੰਨੀ ਹਰ ਚੀਜ਼ ਨੂੰ ਪੁੰਨ ਸਕਦੀ ਹੈ, ਭਾਵ ਜਿਸ ਤਰੀਕੇ ਨਾਲ ਇਸ ਪੁੰਨੀ ਦੇ ਵਿੱਚੋਂ ਅਸੀਂ ਚਾਹ ਨੂੰ ਪੁੰਨ ਦਿੰਦੇ ਹਾਂ, ਉਹ ਨੁਸਖਾ, ਉਹ ਫਾਰਮੂਲਾ ਅੱਜ ਤੁਹਾਡੇ ਸਰੀਰ ਦੇ ਵਿੱਚੋਂ ਬੁਖਾਰ ਨੂੰ, ਤੁਹਾਡੇ ਸਰੀਰ ਦੇ ਵਿੱਚ ਜੋੜਾਂ ਦੇ ਦਰਦ ਨੂੰ, ਤੁਹਾਡੇ ਸਰੀਰ ਦੇ ਵਿੱਚੋਂ ਪੁਰਾਣੇ ਬੁਖਾਰ ਨੂੰ ਜਿਹੜਾ ਕਿ ਵਾਰ-ਵਾਰ ਹੋ ਰਿਹਾ, ਤੁਹਾਡਾ ਖਹਿੜਾ ਨਹੀਂ ਛੱਡ ਰਿਹਾ, ਇਸ ਪੁੰਨੀ ਦੇ ਵਾਂਗੋਂ ਪੁੰਨ ਕੇ ਰੱਖ ਦੇਗਾ, ਪਿਸ਼ਾਬ ਰਾਹੀਂ, ਤੁਹਾਡੀ ਪੋਟੀ ਰਾਹੀਂ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਹ ਦੋ ਗਲਾਸ ਹੈਗੇ ਨੇ ਜਿਹੜੇ ਉਹਨਾਂ ਨੇ ਪਾਣੀ ਦੇ ਭਰ ਰੱਖੇ ਨੇ ਤੇ ਇਹ ਦੋ ਅਸੀਂ ਕਹਿ ਲਈਏ ਕਿ ਪੱਤੇ ਹੈਗੇ ਨੇ, ਪਤਾ ਨਹੀਂ ਕਿਸ ਚੀਜ਼ ਦੇ ਪੱਤੇ ਨੇ, ਇਹ ਵੀ ਇਹਨਾਂ ਕੋਲੋਂ ਸਮਝਾਂਗੇ ਕੀ ਕਰਨ ਵਾਲੇ ਨੇ, ਕਿਸ ਤਰੀਕੇ ਨਾਲ ਕ੍ਰੋਨਿਕਲ ਜੋੜਾਂ ਦੇ ਦਰਦ, ਪੁਰਾਣੇ ਤੋਂ ਪੁਰਾਣਾ ਬੁਖਾਰ ਔਰ ਪੁਰਾਣੇ ਤੋਂ ਪੁਰਾਣਾ ਅਸੀਂ ਕਹਿ ਲਈਏ ਕਿ ਸਕਿਨ ਦੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹਨੂੰ ਇਹ ਪੁਣਨ 'ਚ ਬਹੁਤ ਮਾਹਿਰ ਚੀਜ਼ ਹੈਗੀ ਹੈ। ਬਹੁਤ ਬਹੁਤ ਸਵਾਗਤ ਹੈ ਯੋਧਾ ਜੀ। ਇਸ ਤੋਂ ਪਹਿਲਾਂ ਕਿ ਅਸੀਂ ਸ਼ੁਰੂ ਕਰੀਏ, ਰਸਮੀ ਤੌਰ ਤੇ ਅਸੀਂ ਹਮੇਸ਼ਾ ਹੀ ਸਵਾਗਤ ਕਰਦੇ ਹਾਂ, ਬੜੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਾਲ ਪੁਰਖ ਵੈਦਾਂ ਹਕੀਮਾਂ ਤੋਂ ਦੂਰ ਰੱਖੇ ਔਰ ਜਿਹੜੇ ਪਰਹੇਜ਼ ਉਹ ਦੱਸਦੇ ਨੇ, ਆਪਾਂ ਜੇਕਰ ਉਹਨਾਂ ਤੇ ਅਮਲ ਕਰੀਏ ਤਾਂ ਵੈਸੇ ਹੀ ਲੋੜ ਨਹੀਂ ਪੈਣੀ ਆਪਾਂ ਨੂੰ ਵੈਦਾਂ ਹਕੀਮਾਂ ਦੀ।
ਜੀ ਜੀ। ਅੱਛਾ ਯੋਧਾ ਜੀ, ਮੇਰਾ ਸਵਾਲ ਇਹ ਹੋਇਆ ਤੁਹਾਡੇ ਕੋਲੋਂ, ਤੁਸੀਂ ਮੈਨੂੰ ਇਹ ਪੁੰਨੀ ਫੜਾਈ ਹੈ, ਤੁਸੀਂ ਕਿਹਾ ਕਿ ਇਹ ਪੁੰਨੀ ਨੂੰ ਧਿਆਨ ਨਾਲ ਵੇਖ ਲਓ। ਜਿਸ ਤਰੀਕੇ ਨਾਲ ਅਸੀਂ ਪੁੰਨੀ ਦੇ ਵਿੱਚੋਂ ਚਾਹ ਪੁਣ ਦਿੰਦੇ ਹਾਂ, ਪੱਤੇ ਪੁਣ ਦਿੰਦੇ ਹਾਂ, ਕੋਈ ਮਾੜੀ ਚੀਜ਼ ਹੈਗੀ ਹੈ ਜਿਹੜੀ ਸਾਨੂੰ ਨਹੀਂ ਕਿਸੇ ਚੀਜ਼ 'ਚ ਚਾਹੀਦੀ ਉਹ ਪੁਣ ਦਿੰਦੇ ਹਾਂ, ਤਾਂ ਅੱਜ ਜਿਹੜੇ ਇਹ ਪੱਤੇ ਹੈਗੇ ਨੇ ਇਹ ਸਾਡੇ ਸਰੀਰ ਦੇ ਵਿੱਚ ਉਸੇ ਤਰੀਕੇ ਨਾਲ ਬੁਖਾਰ ਨੂੰ, ਜੋੜਾਂ ਦੇ ਦਰਦਾਂ ਨੂੰ, ਸਕਿਨ ਦੀਆਂ ਪ੍ਰੋਬਲਮ ਨੂੰ ਪੁਣ ਕੇ ਰੱਖ ਦੇਣਗੇ, ਉਹ ਕਿਵੇਂ ਜੀ?
ਫਰੂਕੀ ਜੀ, ਇੱਕ ਬਹੁਤ ਛੋਟਾ ਜਿਹਾ ਉਦਾਹਰਣ ਮੈਂ ਦੂੰਗਾ ਜੀ, ਔਰ ਹਰ ਇਨਸਾਨ ਇਸ ਉਦਾਹਰਣ ਦੇ ਜ਼ਰੀਏ ਮੈਂ ਇੱਕੋ ਹੀ ਬੇਨਤੀ ਕਰੂੰਗਾ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਵੀ ਆਪਣਾ ਸਰੀਰ ਤੇ ਆਪਣਾ ਲੀਵਰ, ਆਪਣਾ ਪੇਟ ਕਿੰਨਾ ਸਿਆਣਾ। ਇੱਕ ਤੁਸੀਂ ਡੋਂਗੇ ਦੇ ਵਿੱਚ ਡੱਡੂ ਪਾ ਦਿਓ, ਥੱਲੇ ਥੋੜ੍ਹਾ ਥੋੜ੍ਹਾ ਸੇਕ ਦੇਣਾ ਸ਼ੁਰੂ ਕਰ ਦਿਓ। ਡੱਡੂ ਕੀ ਕਰੂਗਾ, ਉਹਨੂੰ ਜਿਵੇਂ ਜਿਵੇਂ ਪਾਣੀ ਗਰਮ ਮਹਿਸੂਸ ਹੋਊਗਾ ਉਵੇਂ ਉਵੇਂ ਉੱਥੇ ਹੀ ਰੁਕੂਗਾ। ਉਹ ਆਪਦੇ ਆਪ ਨੂੰ ਉਵੇਂ ਉਵੇਂ ਟੈਂਪਰੇਚਰ ਮੇਨਟੇਨ ਕਰਨ ਦੀ ਕੋਸ਼ਿਸ਼ ਕਰੂਗਾ ਵੀ ਕਿਸੇ ਹਿਸਾਬ ਨਾਲ ਇਸ ਗਰਮ ਪਾਣੀ ਦੇ ਵਿੱਚ ਮੈਂ ਬੈਠਾ ਰਵਾਂ, ਮੈਨੂੰ ਜੰਪ ਨਾ ਮਾਰਨੀ ਪਵੇ। ਪਰ ਇੱਕ ਸਮਾਂ ਇਹੋ ਜਿਹਾ ਆ ਜਾਂਦਾ, ਪਾਣੀ ਉਬਲਣ ਲੱਗ ਜਾਂਦਾ, ਉਸ ਵਕਤ ਉਹਨੂੰ ਲੱਗਦਾ ਵੀ ਹੁਣ ਮੈਨੂੰ ਜੰਪ ਮਾਰ ਹੀ ਦੇਣੀ ਚਾਹੀਦੀ ਆ। ਪਰ ਜਦੋਂ ਜੰਪ ਮਾਰਦਾ, ਉਹਦੇ ਸਰੀਰ ਦੀ ਸਾਰੀ ਐਨਰਜੀ ਖਤਮ ਹੋ ਚੁੱਕੀ ਹੁੰਦੀ ਆ, ਖਪਤ ਹੋ ਚੁੱਕੀ ਹੁੰਦੀ ਆ। ਕਿਸ ਆਧਾਰ ਤੇ? ਉਹ ਆਪਦਾ ਟੈਂਪਰੇਚਰ ਮੇਨਟੇਨ ਕਰਨ ਦੇ ਆਧਾਰ ਤੇ।
ਓਕੇ,
ਉਸੇ ਆਧਾਰ ਤੇ ਅਗਰ ਕਿਸੇ ਵੀ ਇਨਸਾਨ ਨੂੰ ਚਮੜੀ ਦਾ ਰੋਗ ਹੈ ਤਾਂ ਉਹ ਸਾਰਾ ਕੁਝ ਉਹਦੇ ਲੀਵਰ ਚੋਂ ਆ ਰਿਹਾ। ਕਿਸੇ ਇਨਸਾਨ ਨੂੰ ਜੋੜਾਂ ਦਾ ਦਰਦ ਹੈ ਤਾਂ ਉਹਦੇ ਲੀਵਰ ਚੋਂ ਆ ਰਿਹਾ। ਕਿਸੇ ਇਨਸਾਨ ਦੇ ਸਿਰ 'ਚ ਸਿੱਕਰੀ ਹੈ ਤਾਂ ਉਹਦੇ ਲੀਵਰ 'ਚੋਂ ਆ ਰਿਹਾ ਵਾ।
ਠੀਕ ਹੈ।
ਕਿਸੇ ਇਨਸਾਨ ਨੂੰ ਗਠੀਆ ਵਾ ਤਾਂ ਉਹ ਲੀਵਰ 'ਚੋਂ ਆ ਰਿਹਾ ਵਾ। ਕਿਸੇ ਇਨਸਾਨ ਨੂੰ ਬੁਖਾਰ ਨਹੀਂ ਉਤਰਦਾ ਤਾਂ ਉਹ ਲੀਵਰ 'ਚੋਂ ਆ ਰਿਹਾ। ਕਿਸੇ ਇਨਸਾਨ ਦੇ ਕਹਿ ਲਓ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੁਰਾਣਾ ਬੁਖਾਰ ਹੋ ਗਿਆ, ਵੀ ਹਜੇ ਤੱਕ ਉਹ ਬੁਖਾਰ ਟੁੱਟਦਾ ਹੀ ਨਹੀਂ, ਹਰ ਸਾਲ ਆਏ ਉਹੀ ਮਹੀਨੇ ਦੇ ਵਿੱਚ ਆ ਕੇ ਬੁਖਾਰ ਫੇਰ ਚੜ੍ਹ ਜਾਂਦਾ ਵਾ, ਤਾਂ ਵੀ ਉਹਦੇ ਵਿੱਚ ਇੱਕ ਲੀਵਰ ਇੱਕ ਇਹੋ ਜਿਹਾ ਰੋਲ ਪਲੇ ਕਰਦਾ ਵਾ। ਤੁਸੀਂ ਉਦਾਹਰਨ ਦੇ ਤੌਰ ਤੇ ਇੱਕ ਚੀਜ਼ ਸਮਝਣ ਦੀ ਕੋਸ਼ਿਸ਼ ਕਰਿਓ, ਜਿੰਨੇ ਲੋਕ ਫੀਮ ਖਾਂਦੇ ਨੇ, ਜਿੰਨੇ ਲੋਕ ਸ਼ਰਾਬ ਪੀਂਦੇ ਨੇ, ਜਿੰਨੇ ਲੋਕ ਗੁਟਕਾ, ਪਾਨ ਸੁਪਾਰੀ, ਸਿਗਰਟ, ਗਾਂਜਾ, ਸਮੈਕ, ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਨੇ, ਤਾਂ ਲੀਵਰ ਸੰਕੇਤ ਦਿੰਦਾ ਵੀ ਮੇਰੇ ਲਈ ਤੁਸੀਂ ਗਲਤ ਕਰਤਾ।
ਲੀਵਰ ਦੀ ਤੇ ਡੱਡੂ ਵਾਲੇ ਦੀ ਕੀ ਕਹਾਣੀ ਜੁੜੀ ਜੀ? ਕੀ ਸਮਝਾਉਣ ਦੀ ਕੋਸ਼ਿਸ਼ ਹੈ?
ਉਸੇ ਉਸੇ ਤਰ੍ਹਾਂ ਜਿਹੜਾ ਆਪਣਾ ਲੀਵਰ ਆ ਨਾ ਜੀ, ਲੀਵਰ ਹਰ ਵਕਤ ਕੋਸ਼ਿਸ਼ ਕਰੂਗਾ ਵੀ ਮੈਂ ਜੋ ਤੁਸੀਂ ਉਹਨੂੰ ਦਿੱਤਾ ਮੈਂ ਉਹਨੂੰ ਸੰਭਾਲ ਲਾਂ, ਜੋ ਤੁਸੀਂ ਮੈਨੂੰ ਦਿੱਤਾ ਮੈਂ ਉਹਨੂੰ ਸੰਭਾਲ ਲਾਂ,
ਉਹਦੇ ਮੁਤਾਬਕ ਐਡਜਸਟ ਕਰ ਲਾਂ,
ਉਹਦੇ ਮੁਤਾਬਕ ਇਮਿਊਨਿਟੀ ਨੂੰ ਬਿਲਡ ਕਰ ਲਾਂ, ਉਹਦੇ ਮੁਤਾਬਕ ਮੈਂ ਆਪਦੇ ਆਪ ਨੂੰ ਇਮਿਊਨ ਕਰ ਲਾਂ ਉਸ ਚੀਜ਼, ਉਸ ਪਦਾਰਥ ਦੇ ਆਧਾਰ ਤੇ। ਜਿਵੇਂ ਤੁਸੀਂ ਇੱਕ ਚੀਜ਼ ਦੇਖੋ, ਜਿਹੜੇ ਬੰਦੇ ਨੇ ਪਹਿਲੀ ਵਾਰ ਫੀਮ ਖਾਧੀ, ਪਹਿਲੀ ਵਾਰ ਫੀਮ ਖਾਧੀ ਮੂੰਗੀ ਦੇ ਦਾਣੇ 'ਚ ਨਹੀਂ, ਜਦ ਜਮਾਂ ਹੀ ਕਹਿ ਲਓ ਕਿੱਲ ਜਿਹੜੀ ਮਾਚਿਸ ਦੀ ਤੀਲੀ ਹੁੰਦੀ ਆ ਉਹਦੇ ਪਿੱਛੇ ਮਾੜੀ ਜਿਹੀ ਲਾ ਕੇ ਤੇ ਉਹ ਖਾਧੀ, ਤੇ ਬੰਦੇ ਨੂੰ ਪਹਿਲੇ ਦਿਨ ਖਾਂਦੇ ਸਾਰ ਹੋਈ ਕਬਜ਼। ਪਰ ਬਾਅਦ ਦੇ ਵਿੱਚ ਹਾਲਾਤ ਕੀ ਬਣ ਜਾਂਦੇ 10 ਕੁ ਦਿਨ ਬਾਅਦ, ਜੇ ਫੀਮ ਖਾਂਦੇ ਆ ਤਾਂ ਫਰੈਸ਼ ਹੁੰਦੇ ਆ, ਜੇ ਫੀਮ ਨਹੀਂ ਖਾਂਦੇ ਤਾਂ ਫਰੈਸ਼ ਨਹੀਂ ਹੁੰਦੇ। ਸੇਮ ਚੀਜ਼ ਤੁਸੀਂ ਕੂਲ ਲਿਪ 'ਚ ਦੇਖ ਲਓ, ਸੇਮ ਚੀਜ਼ ਤੁਸੀਂ ਦਾਰੂ 'ਚ ਦੇਖ ਲਓ। ਜਿਹੜੇ ਲੋਕ ਦਾਰੂ ਪਹਿਲੇ ਦਿਨ ਪੀਂਦੇ ਆ, ਪਹਿਲਾ ਪੈਗ ਲਾਉਂਦੇ ਸਾਰ ਉਹ ਕਹਿੰਦੇ ਸਾਰੀ ਜ਼ਿੰਦਗੀ ਉਹ ਜਿਹਾ ਨਸ਼ਾ ਨਹੀਂ ਹੋਇਆ ਜਿਹੜਾ ਪਹਿਲੀ ਵਾਰ ਪੈਗ ਲਾਏ ਤੇ ਹੋਇਆ ਸੀਗਾ। ਕਿਉਂਕਿ ਜਦੋਂ ਪਹਿਲੀ ਵਾਰੀ ਹੋਇਆ ਤਾਂ ਲੀਵਰ ਨੇ ਉਸੇ ਟਾਈਮ ਤੁਹਾਡਾ ਦਿਮਾਗ ਹਿਲਾ ਕੇ ਤੁਹਾਨੂੰ ਸੰਕੇਤ ਦਿੱਤਾ ਵੀ ਭਾਈ ਗਲਤ ਚੀਜ਼ ਪਾਤੀ।
ਓਏ ਹੋਏ।
ਪਰ ਅਸੀਂ ਇੱਕ ਤੇ ਰੁਕੇ ਨਹੀਂ, ਸਾਨੂੰ ਲੱਗਿਆ ਵੀ ਇਹ ਤਾਂ ਸਿਰ ਘੁੰਮ ਗਿਆ, ਓਏ ਹੋਏ ਹੋਏ ਮਜ਼ਾ ਆ ਗਿਆ। ਹੁਣ ਉਹ ਮਜ਼ੇ ਦੇ ਆਧਾਰ ਤੇ ਲੀਵਰ ਫੇਰ ਐਡਜਸਟ ਕਰਦਾ ਗਿਆ। ਲੀਵਰ ਨੇ ਇੱਕ ਪੈਗ ਤੇ ਐਡਜਸਟ ਕਰ ਲਿਆ ਆਪਦੇ ਆਪ ਨੂੰ, ਹੌਲੀ ਹੌਲੀ ਉਹ ਦੂਜੇ ਤੇ ਵੀ ਤੁਸੀਂ ਉਹਨੂੰ ਲੈ ਗਏ, ਤੁਹਾਨੂੰ ਦੂਜੇ ਤੇ ਨਹੀਂ ਚੜ੍ਹਦੀ ਫਿਰ ਤੁਸੀਂ ਤੀਜੇ ਤੇ ਲੈ ਗਏ, ਫਿਰ ਤੀਜੇ ਤੇ ਨਹੀਂ ਚੜ੍ਹਦੀ ਫਿਰ ਚੌਥੇ ਤੇ ਲੈ ਗਏ। ਔਰ ਇੱਕ ਸਮਾਂ ਇਹੋ ਜਿਹਾ ਆ ਜਾਂਦਾ ਤੁਹਾਡੇ ਹੱਥ ਕੰਬਣੇ ਹੋ ਜਾਂਦੇ ਸ਼ੁਰੂ, ਕਿਉਂਕਿ ਲੀਵਰ ਨੇ ਪੂਰਾ ਜ਼ੋਰ ਲਾਇਆ ਵੀ ਕਿਸੇ ਹਿਸਾਬ ਨਾਲ ਬਿਨਾਂ ਇਸ ਬੰਦੇ ਨੂੰ ਤੰਗ ਕੀਤੇ, ਬਿਨਾਂ ਇਸ ਬੰਦੇ ਨੂੰ ਕੋਈ ਪ੍ਰੋਬਲਮ ਕੀਤੇ, ਕਿਉਂਕਿ ਇਹ ਤਾਂ ਹਟਦਾ ਨਹੀਂ, ਇਹਨੂੰ ਤਾਂ ਪਹਿਲੇ ਦਿਨ ਸਿਰ ਘੁਮਾ ਕੇ ਦੱਸਤਾ ਵੀ ਇਹ ਚੀਜ਼ ਮੇਰੇ ਲਈ ਨੁਕਸਾਨਦਾਇਕ ਆ, ਪਰ ਇਹ ਬੰਦਾ ਹਟਿਆ ਨਹੀਂ।
ਠੀਕ ਹੈ। ਹੂੰ
ਇਹਨੇ ਫਿਰ ਅਗਲੇ ਦਿਨ ਮੈਨੂੰ ਦਾਰੂ ਦਿੱਤੀ, ਅਗਲੇ ਦਿਨ ਫਿਰ ਇੱਕ ਦੀ ਜਗ੍ਹਾ ਦੋ ਪੈਗ ਦਿੱਤੇ।
ਹੂੰ
ਇਹਨੇ ਸਰੂਰ ਬਣ, ਇਹਨੂੰ ਲੱਗ ਰਿਹਾ ਵੀ ਇਸ ਚੀਜ਼ ਦਾ ਮਜ਼ਾ ਵਾ, ਬਟ ਉਹੀ ਮਜ਼ਾ ਜਦੋਂ ਸਜ਼ਾ 'ਚ ਬਦਲਦਾ ਵਾ, ਫਿਰ ਉਹ ਬੁਖਾਰ, ਜੋੜਾਂ ਦੇ ਦਰਦ, ਇਹ ਸਾਰੀਆਂ ਚੀਜ਼ਾਂ।
ਹੂੰ
ਮੈਂ ਤੁਹਾਡੇ ਨਾਲ ਕਹਿੰਦਾ ਜੀ ਸ਼ਰਤੀਆ ਇੱਕ ਚੀਜ਼ ਆ, 80% ਬਿਮਾਰੀਆਂ ਆਪਣੇ ਲੀਵਰ ਤੋਂ ਨੇ।
80% ਬਿਮਾਰੀ।
80% ਬਿਮਾਰੀਆਂ। ਕਿਸੇ ਬੰਦੇ ਦੇ ਦਿਮਾਗ ਦੇ ਅੰਦਰ ਡਿਪਰੈਸ਼ਨ ਆ ਨਾ ਜੀ, ਟੈਨਸ਼ਨ ਰਹਿੰਦੀ ਆ, ਉਹਦਾ ਲੀਵਰ ਸਹੀ ਕੰਮ ਨਹੀਂ ਕਰ ਰਿਹਾ।
ਹੂੰ ਠੀਕ ਹੈ।
ਕਿਸੇ ਬੰਦੇ ਨੂੰ ਤੁਰਦੇ ਜਾਂਦੇ ਡਰ ਲੱਗਣ ਲੱਗ ਜਾਂਦਾ,
ਹੂੰ
ਐਂਸ਼ੀਅਸ ਫੀਲ ਕਰਨ ਲੱਗ ਜਾਂਦਾ, ਘਬਰਾਹਟ ਫੀਲ ਕਰਨ ਲੱਗ ਜਾਂਦਾ, ਐਂਜ਼ਾਈਟੀ ਦੀ ਪ੍ਰੋਬਲਮ ਆ, ਉਹ ਬੰਦੇ ਦੇ ਪੇਟ ਦੇ ਵਿੱਚ ਗੁੱਡ ਐਂਜ਼ਾਈਮਸ ਨਹੀਂ ਬਣ ਰਹੇ।
ਓਕੇ।
ਕਿਸੇ ਬੰਦੇ ਨੂੰ ਰੋਟੀ ਖਾਂਦੇ ਸਾਰ ਬੱਤ ਪੈਣ ਲੱਗ ਗਏ, ਇਹ ਸਭ ਸੰਕੇਤ ਤੁਹਾਡੇ ਲੀਵਰ ਦੇ ਨੇ। ਜਦੋਂ ਤੁਸੀਂ ਪਹਿਲੇ ਲੀਵਰ ਦੇ ਸੰਕੇਤ ਇਗਨੋਰ ਕੀਤੇ, ਜਿਵੇਂ ਕਿ ਕਬਜ਼ ਹੋਣੀ, ਭੁੱਖ ਟਾਈਮ ਸਿਰ ਨਾ ਲੱਗਣਾ, ਜਦੋਂ ਰੋਟੀ ਖਾ ਲਈ ਉਸ ਤੋਂ ਬਾਅਦ ਨੀਸਤੀ ਪੈਣਾ, ਰੋਟੀ ਖਾਂਦੇ ਸਾਰ ਇੱਥੇ ਐ ਵਜਨ ਪੈ ਜਾਣਾ ਜਿਵੇਂ ਕਿਸੇ ਨੇ ਪਲਸਤਰ ਕਰਤਾ ਹੋਵੇ 12 ਨੰਬਰ ਦਾ ਜਾਂ 13 ਨੰਬਰ ਤੱਕ ਦਾ ਪਲਸਤਰ ਕਿਸੇ ਨੇ ਲਿਆ ਕੇ ਕਰਤਾ ਉੱਤੇ, ਇਸ ਤਰ੍ਹਾਂ ਇੱਥੇ ਵਜਨ ਪੈ ਜਾਣਾ।
ਹੂੰ ਹੂੰ
ਔਰ ਬਹੁਤ ਸਾਰੇ ਲੋਕਾਂ ਨਾਲ ਇੱਕ ਦਿੱਕਤ ਆਉਂਦੀ ਆ, ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਪੇਟ ਦੇ ਵਿੱਚ ਦਰਦ ਉੱਠਿਆ, ਦਰਦ ਉੱਠਣ ਤੋਂ ਬਾਅਦ ਜਦੋਂ ਬਾਥਰੂਮ ਗਏ ਤਾਂ ਪੋਟੀ ਦੇ ਵਿੱਚ ਝੱਗ ਨਿਕਲੀ।
ਤਾਂ ਉਹ ਹੌਲੀ ਹੌਲੀ ਅਲਸਰੇਟਿਵ ਕੋਲਾਈਟਿਸ ਦਾ ਰੂਪ ਲੈ ਗਈ। ਤੁਹਾਡਾ ਲੀਵਰ, ਤੁਸੀਂ ਇਹ ਸੋਚ ਕੇ ਦੇਖੋ, 70% ਡੈਮੇਜ ਹੋਣ ਤੱਕ ਜ਼ੋਰ ਲਾਈ ਰੱਖਦਾ,
ਆਪਣੇ ਆਪ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ,
ਆਪਣੇ ਆਪ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰਦਾ ਡੱਡੂ ਦੀ ਤਰ੍ਹਾਂ, ਪਰ ਐਂਡ ਦੇ ਉੱਤੇ ਆ ਕੇ ਉਹ ਕੋਸ਼ਿਸ਼ ਕਰਦਾ ਵੀ ਹੁਣ ਮੈਂ ਜੰਪ ਮਾਰਦਾ, ਕੋਈ ਸੰਕੇਤ ਦੇ ਦੇਵਾਂ, ਪਰ ਉਦੋਂ ਤੱਕ ਉਹਦੀ ਸਾਰੀ ਐਨਰਜੀ ਖਪਤ ਹੋ ਚੁੱਕੀ ਹੁੰਦੀ ਆ।
ਡੱਡੂ ਦੀ ਤਰ੍ਹਾਂ।
ਤੁਹਾਡੀ ਸਕਿਨ ਨੂੰ ਵੀ ਪ੍ਰੋਬਲਮ, ਤੁਹਾਡੇ ਜੋੜਾਂ ਨੂੰ ਵੀ ਪ੍ਰੋਬਲਮ, ਤੁਹਾਡੇ ਕੋਲੇਸਟ੍ਰੋਲ ਨੂੰ ਵੀ ਪ੍ਰੋਬਲਮ, ਤੁਹਾਡੇ ਯੂਰਿਕ ਐਸਿਡ ਨੂੰ ਪ੍ਰੋਬਲਮ, ਤੁਹਾਡੇ ਆਰਏ ਫੈਕਟਰ ਨੂੰ ਪ੍ਰੋਬਲਮ, ਵਿਟਾਮਿਨਸ ਨਹੀਂ ਡਿਵੈਲਪ ਹੁੰਦੇ, ਤੁਹਾਡਾ ਦਿਮਾਗ ਨਹੀਂ ਪ੍ਰੋਪਰ ਕੰਮ ਕਰਦਾ, ਬੰਦਾ ਬੁੱਝ ਬੁੱਝ ਰਹਿਣ ਲੱਗ ਜਾਂਦਾ। ਉਦੋਂ ਜਾ ਕੇ ਬੰਦਾ ਸੋਚਦਾ ਹੁਣ ਮੈਂ ਕੋਈ ਹੱਲ ਕਰਾਂ, ਪਰ ਉਦੋਂ ਲੀਵਰ ਸਾਥ ਛੱਡਣਾ ਸ਼ੁਰੂ ਕਰ ਦਿੰਦਾ। ਤਾਂ ਉਸ ਵਕਤ ਦੇ ਵਿੱਚ ਮੈਂ ਇੱਕ ਗੱਲ ਕਹਿਣਾ ਹੁੰਦਾ, ਸਾਡਾ ਕੰਮ ਆ ਜਿਹੜਾ ਜੀ, ਸਾਡਾ ਜਿਹੜਾ ਕਿੱਤਾ, ਬਹੁਤ ਜ਼ਰੂਰੀ ਆ ਇਹ ਚੀਜ਼ ਸਮਝਣੀ ਵੀ ਜੇਕਰ ਇਨਸਾਨ ਨੂੰ ਸਿਰਫ ਲੀਵਰ ਦੀ, ਜਿਵੇਂ ਅੱਜ ਦੇ ਸਮੇਂ 'ਚ ਦਿਲ ਦੀ ਕੀਮਤ ਪਤਾ ਨਹੀਂ, ਤਾਂ ਲੀਵਰ ਦੀ ਕੀਮਤ ਜਾਣਨੀ ਉਸ ਤੋਂ ਵੀ 4 ਗੁਣਾ ਜ਼ਿਆਦਾ ਜ਼ਰੂਰੀ ਆ, ਕਿਉਂਕਿ ਦਿਲ ਨੂੰ ਜਿੰਨਾ ਖੂਨ ਜਾਣਾ, ਉਹਨੂੰ ਪਿਉਰੀਫਾਈ ਕਰਨਾ, ਉਹਨੂੰ ਕਲੈਂਜ਼ ਰੱਖਣਾ, ਉਹਦੇ ਵਿੱਚ ਗੁੱਡ ਮਿਨਰਲਸ ਦੇਣੇ, ਉਹਦੇ ਵਿੱਚ ਗੁੱਡ ਵਿਟਾਮਿਨਸ ਦੇਣੇ, ਉਹਦੇ ਵਿੱਚ ਐਸੈਂਸ਼ੀਅਲ ਅਮੀਨੋਜ਼ ਦੇਣੇ, ਜਿੰਨੀਆਂ ਚੀਜ਼ਾਂ ਆਪਣੇ ਦਿਲ ਨੂੰ, ਪੂਰੇ ਬਾਡੀ ਨੂੰ ਚਾਹੀਦੀਆਂ ਨੇ, ਸਾਰੀ ਸਪਲਾਈ ਤੁਹਾਡੇ ਲੀਵਰ ਕੋਲੇ ਆ। ਤੁਹਾਡੇ ਖੋਪੜੀ ਨੂੰ ਜਿਹੜੇ ਜਿਹੜੇ ਐਂਜ਼ਾਈਮਸ ਚਾਹੀਦੇ ਆ, ਉਹ ਲੀਵਰ ਸਾਂਭੂਗਾ। ਜੇ ਤੁਹਾਡਾ ਲੀਵਰ ਪ੍ਰੋਪਰ ਨਹੀਂ ਕੰਮ ਕਰ ਰਿਹਾ, ਤੁਸੀਂ ਦੇਖੋ ਰੋਟੀ ਖਾਧੀ, ਤੇਜ਼ਾਬ ਬਣ ਬਣ ਕੇ ਪਾਈਪ ਦੇ ਅੰਦਰ ਸਾੜ ਪਈ ਜਾਂਦਾ ਲੋਕਾਂ ਦੇ। ਸੋ ਇਸ ਆਧਾਰ ਦੇ ਉੱਤੇ ਆਪਾਂ ਨੂੰ ਪਹਿਲਾ ਜਿਹੜਾ ਧਿਆਨ ਦੇਣ ਦੀ ਲੋੜ ਹੈ, ਤੁਹਾਨੂੰ ਬੁਖਾਰ ਜਿੰਨੇ ਵੀ ਪਹਿਲਾਂ ਆਪਾਂ ਲੱਛਣਾਂ ਬਾਰੇ ਡਿਸਕਸ ਕੀਤਾ, ਕਿਸੇ ਵੀ ਤਰ੍ਹਾਂ ਦਾ ਲੱਛਣ ਹੈ ਤਾਂ ਇੱਕ ਨੁਕਤਾ ਆਪਾਂ ਅੱਜ ਤੁਹਾਨੂੰ ਦੇਣ ਲੱਗੇ ਹਾਂ। ਤੁਸੀਂ ਇਸ ਨੁਕਤੇ ਨੂੰ ਸਿਰਫ ਇੱਕ ਵਾਰੀ ਵਰਤ ਕੇ ਦੇਖੋ, ਸਿੰਗਲ ਟਾਈਮ, ਤੇ ਮੈਂ ਕਹਿੰਦਾ ਜੀ ਸ਼ਾਮ ਤੱਕ ਇਹ ਨੁਕਤਾ ਤੁਹਾਨੂੰ ਅਸਰ ਦਿਖਾਉਂਦਾ ਆ। ਅਸੀਂ ਪਿੰਡਾਂ ਦੇ ਵਿੱਚ ਇਹ ਨੁਕਤਾ ਲੋਕਾਂ ਨੂੰ ਫ੍ਰੀ ਦੱਸਦੇ ਹਾਂ, ਲੋਕ ਇਸ ਨੁਕਤੇ ਨੂੰ ਵਰਤ ਕੇ ਫ੍ਰੀ ਦੇ ਵਿੱਚ ਲਾਹਾ ਵੀ ਲੈਂਦੇ ਆ।
ਅੱਛਾ, ਇੱਕ ਗੱਲ ਹੋਰ ਹੈਗੀ ਉਹਦਾ ਜੀ, ਜਦੋਂ ਤੁਸੀਂ ਇਹ ਬਿਮਾਰੀਆਂ ਗਿਣਾਈਆਂ ਨੇ ਸਕਿਨ ਦੀਆਂ, ਤੁਸੀਂ ਕਹਿ ਰਹੇ ਹੋ ਕਿ 80% ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਸਾਡੇ ਲੀਵਰ ਤੋਂ ਸ਼ੁਰੂ ਹੁੰਦੀਆਂ ਨੇ। ਜਦੋਂ ਲੀਵਰ ਛਾਲ ਮਾਰਨ ਜੋਗਾ ਨਹੀਂ ਰਹਿੰਦਾ, ਫਿਰ ਇਹ ਜਿਹੜਾ ਤੁਹਾਡਾ ਸ਼ਰਬਤ ਹੈਗਾ, ਤੁਸੀਂ ਬੜਾ ਵੱਡਾ ਦਾਅਵਾ ਕਰਦੇ ਹੋ ਹਮੇਸ਼ਾ ਹੀ, ਸ਼ਰਬਤ ਕੰਮ ਕਰਦਾ ਫਿਰ ਉਸ ਵੇਲੇ?
ਪਰਮਾਤਮਾ ਤੋਂ ਡਰ ਕੇ ਕਹਿਣੀ ਆ, ਅਸੀਂ ਰੱਬ ਨਹੀਂ ਹੈਗੇ ਜੀ। ਲੋਕ ਕਹਿੰਦੇ ਆ ਵੀ vaid ਹਕੀਮ ਰੱਬ ਦੇ ਦੂਜੇ ਰੂਪ ਨੇ, ਪਰ ਮੈਂ ਹੱਥ ਜੋੜ ਕੇ ਕਹਿੰਦਾ ਸਭ ਤੋਂ ਵੱਡੀ ਗਲਤ ਫਹਿਮੀ ਹੈ ਇਹ। ਇਸ ਤੋਂ ਵੱਡੀ ਗਲਤ ਫਹਿਮੀ ਕੋਈ ਨਹੀਂ ਹੋ ਸਕਦੀ ਵੀ ਜਿਹੜਾ ਡਾਕਟਰ ਹਕੀਮ vaid ਆ ਵੀ ਇਹ ਤਾਂ ਰੱਬ ਦਾ ਦੂਜਾ ਰੂਪ ਹੈ। ਇਹ ਕੋਈ ਰੱਬ ਦਾ ਰੂਪ ਨਹੀਂ ਹੈਗਾ। ਪਰਮਾਤਮਾ ਜਿਹਦੇ ਅੰਦਰ ਜੋਤ ਜਗਾ ਦੇ, ਉਹ ਹਰ ਬੰਦਾ ਹੀ ਰੱਬ ਦਾ ਰੂਪ ਹੈ। ਸੋ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈ, ਅਸੀਂ ਪਰਮਾਤਮਾ ਤੋਂ ਡਰ ਕੇ ਇੱਕ ਗੱਲ ਕਹਿਣੀ ਆ, ਤੁਸੀਂ ਰਿਪੋਰਟਸ ਲੈ ਕੇ ਆਓ। ਜੇਕਰ ਤੁਹਾਡੀਆਂ ਰਿਪੋਰਟਸ ਦੇ ਵਿੱਚ fatty liver grade 1, grade 2, grade 3, SGOTPT, ਤੁਸੀਂ ਯਕੀਨ ਮੰਨਿਓ ਸਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟ ਨੇ ਜੀ, ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਆਪ PGI ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ ਸੀਗੇ, ਚੰਗੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਰਿਸ਼ਤੇਦਾਰ ਸੀਗੇ, ਸਿਰੋਸਿਸ ਵਰਗੀਆਂ ਕੰਡੀਸ਼ਨ ਸੀਗੀਆਂ, ਉਹ ਰਿਕਵਰ ਹੋਈਆਂ ਨੇ।
ਹੁਣ ਅਸੀਂ ਉਹਦੇ ਆਧਾਰ ਤੇ ਤੁਹਾਨੂੰ ਇਹ ਨਹੀਂ ਕਹਿ ਸਕਦੇ ਵੀ ਆਹ ਦੇਖੋ ਜੀ ਰਿਪੋਰਟ ਦੇਖੋ, ਆਹ ਦੇਖੋ ਜੀ ਰਿਪੋਰਟ ਦੇਖੋ। ਪਰਮਾਤਮਾ ਤੋਂ ਡਰ ਕੇ ਆਪਾਂ ਇੱਕ ਗੱਲ ਕਹਿਣੀ ਆ।
ਨਹੀਂ ਫਿਰ ਯਕੀਨ ਕਿਵੇਂ ਹੋਵੇ, ਭਰੋਸਾ ਕਿਵੇਂ ਹੋਵੇ?
ਭਰੋਸਾ ਇਸ ਤਰ੍ਹਾਂ ਹੋਏਗਾ ਜੀ, ਦੇਖੋ ਜਿਹੜੇ ਸਾਡੇ ਕੋਲੇ ਰਿਪੋਰਟਸ ਨੇ, ਤੁਸੀਂ ਸਾਡੇ ਕੋਲੇ ਆ ਸਕਦੇ ਹੋ, ਅਸੀਂ ਤੁਹਾਨੂੰ ਦਿਖਾ ਸਕਦੇ ਹੋ। ਸਿਰੋਸਿਸ ਵਰਗੀਆਂ ਕੰਡੀਸ਼ਨਸ ਨੇ ਜਿਹੜੀਆਂ ਉਹ ਰਿਵਰਸ ਹੁੰਦੀਆਂ ਦੇਖੀਆਂ ਨੇ ਅਸੀਂ।
ਅੱਛਾ।
ਬਹੁਤ ਸਾਰੇ ਲੋਕਾਂ ਨੇ ਫੈਟ ਲੋਸ ਕਰਨ ਵਾਸਤੇ ਪਤਾ ਨਹੀਂ ਅਟਰਮ ਪਟਰਮ ਕੀ ਕੁਛ ਖਾ ਲਿਆ, ਫੈਟ ਬਰਨਰਸ ਖਾ ਲਏ ਤੇ ਲੀਵਰ ਦੇ ਵਿੱਚ ਸੋਜਿਸ਼ ਪੈ ਗਈ, ਲੀਵਰ ਡੈਮੇਜ ਹੋ ਗਏ।
ਹੂੰ
ਔਰ ਜਦੋਂ ਲੋਕ ਸਾਡੇ ਕੋਲੇ ਆਏ, ਤੁਸੀਂ ਯਕੀਨ ਮੰਨਿਓ ਪਰਮਾਤਮਾ ਤੋਂ ਫਿਰ ਆਪਾਂ ਡਰ ਕੇ ਗੱਲ ਕਹਿਣੀ ਆ, ਚੰਡੀਗੜ੍ਹ ਦੇ ਇਸ ਤਰ੍ਹਾਂ ਦੇ ਐਡਰੈਸ ਦੇ ਉੱਤੇ ਸਾਡੇ ਕੋਲੋਂ ਮਹਾਰਾਜਾ ਸ਼ਾਹੀ ਸ਼ਰਬਤ ਡਿਸਪੈਚ ਹੋਇਆ ਵਾ ਇੱਥੋਂ, ਵੀ ਜੇਕਰ ਆਪਾਂ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਐਂਟਰੀ ਵੀ ਲੈਣੀ ਹੋਵੇ ਤਾਂ ਸ਼ਾਇਦ ਉਹਨਾਂ ਦੇ ਆਪਦੇ ਰਿਸ਼ਤੇਦਾਰ ਨੂੰ ਵੀ ਕਹਿ ਦੇਣਗੇ ਵੀ ਕੱਲ੍ਹ ਨੂੰ ਆਇਓ ਜੀ ਤੇ ਕੱਲ੍ਹ ਨੂੰ ਬਾਈ ਜੀ ਮਿਲਣਗੇ।
ਹੂੰ
ਸੋ ਉਸ ਘਰਾਂ ਦੇ ਵਿੱਚ ਵੀ ਮਹਾਰਾਜਾ ਸ਼ਾਹੀ ਸ਼ਰਬਤ ਪਹੁੰਚਿਆ ਔਰ ਇੱਕ ਵਾਰ ਨਹੀਂ, 4-4 5-5 ਵਾਰ ਉੱਥੇ ਪਹੁੰਚਿਆ।
ਹੂੰ
ਔਰ ਉੱਥੋਂ ਸਾਨੂੰ ਜਦੋਂ ਫੀਡਬੈਕ ਆਉਂਦਾ ਤਾਂ ਅਸੀਂ ਪਰਮਾਤਮਾ ਅੱਗੇ ਰੋਜ਼ ਸਵੇਰੇ ਸ਼ਾਮ ਇੱਕੋ ਹੀ ਗੱਲ ਕਹਿੰਦੇ ਹਾਂ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ, ਤੂੰ ਸਾਨੂੰ ਸਹੀ ਰਾਹ 'ਤੇ ਰੱਖਿਆ, ਨੀਤ ਸਾਡੀ ਸਹੀ ਰੱਖੀ, ਸੋਚ ਸਾਡੀ ਵਧੀਆ ਰੱਖੀ। ਦੂਸਰੀ ਗੱਲ, ਜਿਹੜੇ ਪੈਸੇ ਫਰੂਕੀ ਜੀ ਕਿਸੇ ਬੰਦੇ ਨੇ ਬਿਮਾਰੀ ਦੇ ਆਧਾਰ 'ਤੇ ਕਿਸੇ ਨੂੰ ਦੇਣੇ ਨੇ, ਕਿਸੇ ਬੰਦੇ ਨੇ ਸਾਡੇ ਗੱਲੇ 'ਚ ਪੈਸੇ ਪਾਏ ਦਵਾਈ ਲਈ ਬਿਮਾਰੀ ਦੇ ਆਧਾਰ 'ਤੇ, ਤਾਂ ਇਹ ਗੱਲ ਸਾਨੂੰ ਸਾਰੀ ਉਮਰ ਯਾਦ ਆ ਵੀ ਇਹ ਕਿਸੇ ਦੇ ਦੁੱਖ ਦੇ ਪੈਸੇ ਨੇ, ਉਹ ਬੰਦੇ ਨੇ ਆਪਦਾ ਦੁੱਖ ਕੱਟਣ ਵਾਸਤੇ ਸਾਨੂੰ ਪੈਸੇ ਦਿੱਤੇ ਆ।
ਕਿਆ ਬਾਤ।
ਇਹ ਸੁੱਖ ਦੇ ਪੈਸੇ ਤਾਂ ਨਹੀਂ ਆਏ ਸਾਡੇ ਕੋਲੇ, ਇਹ ਉਹਦੇ ਦੁੱਖ ਦੇ ਪੈਸੇ ਆਏ ਆ।
ਹੂੰ
ਪਰ ਉਹ ਦੁੱਖ ਦੇ ਪੈਸੇ ਸੁੱਖ ਦੇ ਪੈਸੇ ਹਰੇ ਕੀਤੇ ਜਾ ਸਕਦੇ ਆ।
ਹੂੰ
ਕਿਵੇਂ? ਜੇਕਰ ਉਹਦੇ ਜਿਹੜੇ ਪੈਸੇ ਆਪਾਂ ਲਈਏ, ਔਰ ਮੈਂ ਇਹ ਬੇਨਤੀ ਕਰੂੰ, ਕੋਈ ਵੀ vaid ਹਕੀਮ ਕਾਮਯਾਬ ਹੋ ਸਕਦਾ, 100% ਹੋ ਸਕਦਾ।
ਹੂੰ
ਕਿਸੇ ਇਨਸਾਨ ਦੇ ਦੁੱਖ ਦੇ ਪੈਸੇ ਆਉਂਦੇ ਆ, ਉਹਨੂੰ ਹਰਾ ਕਰੋ, ਉਹਦੇ ਆਏ ਪੈਸਿਆਂ ਨੂੰ ਹਰਾ ਕਰ ਦਿਓ, ਉਹਦਾ ਮੁੱਲ ਮੋੜ ਦਿਓ, ਠੀਕ ਹੋ ਜੇ, ਤੁਹਾਡੇ ਉਹੀ ਦੁੱਖ ਵਾਲੇ ਪੈਸੇ ਸੁੱਖ ਦੇ ਪੈਸੇ ਹੋ ਗਏ।
ਮੁੱਲ ਮੋੜ ਲਓ। ਕਿਆ ਬਾਤ, ਕਿਆ ਬਾਤ। ਜੀ। ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਕੀ ਹੈਗਾ ਜੀ, ਕਿਵੇਂ ਬਣਾਉਣਾ ਹੈ, ਕਿਸ ਤਰੀਕੇ ਨਾਲ ਬਣਾਉਣਾ ਹੈ? ਬੁਖਾਰ ਨੂੰ, ਜੋੜਾਂ ਦੇ ਦਰਦਾਂ ਨੂੰ, ਸਰੀਰ ਦੇ ਦਰਦਾਂ ਨੂੰ, ਸਕਿਨ ਦੀ ਪ੍ਰੋਬਲਮ ਨੂੰ ਤੁਸੀਂ ਕਹਿ ਰਹੇ ਹੋ ਕਿ ਇਹ ਪੁੰਨ ਕੇ ਰੱਖ ਦੇਗਾ, ਕਿਵੇਂ ਬਣਾਉਣਾ ਕਿਵੇਂ ਹੈ ਜੀ ਇਹ?
ਬਹੁਤ ਹੀ ਸੌਖਾ ਨੁਕਤਾ ਮੈਂ ਕਹਿੰਦਾ ਜੀ, ਜੋੜਾਂ ਦੇ ਦਰਦ, ਕਿਸੇ ਨੂੰ ਕ੍ਰੋਨਿਕ ਫੀਵਰ ਹੋਵੇ, ਬੁਖਾਰ ਨਾ ਉਤਰਦਾ ਹੋਵੇ, ਲੀਵਰ ਦੇ ਵਿੱਚ ਕਿਸੇ ਨੂੰ ਗਰਮੈਸ਼ ਰਹਿੰਦੀ ਹੋਵੇ।
ਕਾਹਦੇ ਵਾਸਤੇ ਜੀ? ਹੂੰ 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 ਹੂੰ
ਦੂਸਰੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਆਪਣੇ ਵਿੱਚ ਉਹ ਇਹ ਹੈ, ਜਦੋਂ ਮੌਸਮ ਬਦਲ ਹੁੰਦਾ ਨਾ ਜੀ, ਅਸੀਂ ਮੌਸਮ ਬਦਲ ਦਾ ਸਵਾਦ ਬਹੁਤ ਲੈਂਦੇ ਹਾਂ।
ਹੂੰ
ਹੁਣ ਗਰਮੀ ਚੱਲ ਰਹੀ ਹੈ ਇਸ ਟਾਈਮ, ਬਾਰਿਸ਼ਾਂ ਦਾ ਸੀਜ਼ਨ ਚੱਲ ਰਿਹਾ, ਹੁਣ ਅੱਗੇ ਸਿਆਲ ਆਉਣੀ ਆ। ਜਦੋਂ ਤੱਕ ਪੱਖੇ ਏਸੀ ਬੰਦ ਨਹੀਂ ਹੁੰਦੇ ਅਸੀਂ ਕੋਟੀ ਨਹੀਂ ਲੈਣੀ। ਜਿੱਦੇ ਪੱਖੇ ਏਸੀ ਬੰਦ ਹੋ ਗਏ, ਉਦੋਂ ਬਾਅਦ ਵੀ ਲੋਕਾਂ ਦੇ ਪੱਖੇ ਏਸੀ ਬੰਦ ਨੇ ਤੇ ਲੋਕਾਂ ਨੇ ਜਿਨ੍ਹਾਂ ਨੇ ਬਿਮਾਰ ਹੋਣਾ ਉਹਨਾਂ ਨੇ ਪੱਖੇ ਚਲਾਏ ਹੋਏ ਨੇ। ਫਿਰ ਉਸ ਤੋਂ ਬਾਅਦ ਜਿਹੜੇ ਸਿਆਣੇ ਬੰਦੇ ਨੇ ਉਹਨਾਂ ਨੇ ਸਵੈਟਰ ਹਾਫ ਸਲੀਵ ਵਾਲੇ ਪਾਉਣੇ ਸ਼ੁਰੂ ਕਰ ਦੇਣੇ ਆ, ਤੇ ਇੱਧਰ ਜਿਹੜੇ ਨੌਜਵਾਨ ਨੇ ਜਿਨ੍ਹਾਂ ਨੇ ਬਿਮਾਰ ਹੋਣ ਵਾਲੇ ਪਰਮਾਤਮਾ ਨੇ ਲਿਖੇ ਹੋਏ ਆ ਵੀ ਇੱਧਰ ਤੋਰੋ ਇੱਧਰ ਨੂੰ ਰਾਹ ਨੂੰ, ਉਹਨਾਂ ਨੇ ਅੱਧੀਆਂ ਬਾਹਾਂ ਦੀਆਂ ਸ਼ਰਟਾਂ ਪਾ ਕੇ ਘੁੰਮਣਾ।
ਹੂੰ ਹੂੰ
ਸੋ ਸਮੇਂ ਅਨੁਸਾਰ ਜੇਕਰ ਆਪਾਂ ਆਪਦੇ ਆਪ ਨੂੰ ਢਾਲ ਕੇ ਚੱਲੀਏ, ਵੈਸੀ ਕਿਸੇ ਹਕੀਮ vaid ਦੀ ਲੋੜ।
ਤੁਸੀਂ ਸਾਰੀਆਂ ਚੀਜ਼ਾਂ ਯੋਧਾ ਜੀ ਸਮਝਾ ਦਿੱਤੀਆਂ ਨੇ, ਹੁਣ ਸਾਨੂੰ ਇਹ ਨੁਸਖਾ ਵੀ ਸਮਝਾ ਦਿਓ ਕਿ ਇਹ ਨੁਸਖਾ ਫਾਰਮੂਲਾ ਇਸਤੇਮਾਲ ਕਿਵੇਂ ਕਰਨਾ ਔਰ ਬੈਸਟ ਤਰੀਕਾ ਇਹਦਾ ਇਸਤੇਮਾਲ ਕਰਨ ਦਾ ਕੀ ਹੈਗਾ।
ਇਹ ਜਿਹੜਾ ਨੁਕਤਾ ਵਾ ਬੜਾ ਸੌਖਾ ਨੁਕਤਾ ਵਾ। ਇਹ ਜਿਹੜੇ ਪੱਤੇ ਨੇ ਇਹ ਹੈਗੇ ਨੇ ਹਾਰ ਸ਼ਿੰਗਾਰ ਦੇ ਪੱਤੇ। ਹਾਰ ਸ਼ਿੰਗਾਰ ਦੇ ਪੱਤੇ ਨੇ, ਸੁਕਾਏ ਹੋਏ ਨੇ। ਕਿਸੇ ਵੀ ਚੰਗੇ ਤੁਸੀਂ ਕਹਿ ਲਓ ਹਕੀਮ ਤੋਂ, ਕਿਸੇ ਵੀ ਚੰਗੇ vaid ਤੋਂ, ਕਿਸੇ ਵੀ ਚੰਗੇ ਪੰਸਾਰੀ ਤੋਂ ਇਹ ਸਾਰੀਆਂ ਚੀਜ਼ਾਂ ਉਪਲਬਧ ਹੁੰਦੀਆਂ ਨੇ। ਆਪਾਂ ਇੱਕ ਪਤੀਲਾ ਲੈ ਲਿਆ, ਤੁਸੀਂ ਵੇਖੋ, ਇਹਦੇ ਵਿੱਚ ਆਪਾਂ 2 ਗਲਾਸ ਪਾਣੀ ਦੇ ਪਾਤੇ।
ਠੀਕ ਹੈ, ਠੀਕ ਹੋ ਗਿਆ ਜੀ,
ਆਹ ਦੇਖੋ, ਇੱਕ ਗਲਾਸ ਤੇ ਆ ਗਿਆ ਜੀ ਦੂਸਰਾ ਗਲਾਸ।
ਠੀਕ ਹੈ,
ਇਹਦੇ ਵਿੱਚ ਆਪਾਂ 2 ਗਲਾਸ ਪਾਣੀ ਦੇ ਪਾ ਕੇ ਤੇ ਸਿਰਫ ਇੰਨੇ ਕੁ ਪੱਤੇ।
ਠੀਕ।
ਪਰ ਜੇਕਰ ਤੁਹਾਡੇ ਕਿਸੇ ਨੇੜੇ,
ਮਤਲਬ ਇਹ ਜਿਹੜੇ ਸੁੱਕੇ ਹੋਏ ਪੰਜ ਚਾਰ ਪੱਤੇ ਸੁੱਕੇ ਹੋ ਗਏ, ਠੀਕ ਹੈ, ਤਾਜ਼ੇ ਵੀ ਇਸਤੇਮਾਲ ਕਰ ਸਕਦੇ।
ਹਾਂਜੀ, 5-4 ਪੱਤੇ ਸੁੱਕੇ ਦੇ ਹੋਣ, ਅਗਰ ਜੇਕਰ ਤੁਹਾਡੇ ਨੇੜੇ ਤੇੜੇ ਤਾਜ਼ੇ ਤੁਹਾਨੂੰ ਮਿਲਦੇ ਨੇ ਤਾਂ 2 ਪੱਤੇ ਤੁਸੀਂ ਇੱਕ ਸਵੇਰੇ ਇੱਕ ਸ਼ਾਮ ਨੂੰ। ਔਰ ਜੇਕਰ ਕਿਸੇ ਇਨਸਾਨ ਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਹੈ, ਬੁਖਾਰ ਹੈ, ਪੁਰਾਣਾ ਬੁਖਾਰ ਹੈ, ਜੋੜਾਂ 'ਚ ਬੁਖਾਰ ਰਚਿਆ ਹੋਇਆ, ਜੋੜਾਂ ਦੇ ਵਿੱਚ ਦਰਦ ਰਹਿੰਦਾ, ਹਰ ਟਾਈਮ ਸਰੀਰ ਇੱਦਾਂ ਰਹਿੰਦਾ ਵੀ ਜਿਵੇਂ ਕਿਸੇ ਨੇ ਕੁੱਟਮਾਰ ਕਰਤੀ ਹੋਵੇ, ਸਰੀਰ ਦੇ ਵਿੱਚ ਜਾਨ ਹੀ ਨਹੀਂ ਰਹਿੰਦੀ, ਕੰਮ ਕਰਨਾ ਬਹੁਤ ਚਾਹੁੰਦੇ ਨੇ ਪਰ ਹੋ ਨਹੀਂ ਪਾਉਂਦਾ, ਤਾਂ ਉਹ ਲੋਕ ਇਹਦਾ ਇੱਕ ਹਫ਼ਤੇ ਤੱਕ ਵੀ ਸੇਵਨ ਕਰ ਸਕਦੇ।
ਹੂੰ ਹੂੰ ਠੀਕ ਹੈ,
ਆਪਾਂ 2 ਗਲਾਸਾਂ ਨੂੰ ਉਬਾਲ ਕੇ ਇੱਕ ਗਲਾਸ ਕਰ ਲੈਣਾ ਆ।
ਠੀਕ ਹੈ,
ਜੇ ਆਪਾਂ ਇੱਕ ਗਲਾਸ ਪਾਇਆ ਤਾਂ ਅੱਧਾ ਕਰ ਲੈਣਾ।
ਠੀਕ ਹੈ,
ਔਰ ਜਿਹੜਾ ਇੱਕ ਗਲਾਸ ਤੁਹਾਡਾ ਬਣ ਗਿਆ ਉਸ ਤੁਸੀਂ ਸਮਝੋ ਵੀ 3 ਡੋਜ਼ ਤੁਹਾਡੀ ਤਿਆਰ ਹੋ ਗਈ ਇੱਕ ਗਲਾਸ ਤੋਂ।
ਇੱਕ ਗਲਾਸ ਤੋਂ। ਠੀਕ ਹੈ,
ਇੰਨਾ ਕੁ ਸਵੇਰੇ, ਇੰਨਾ ਕੁ ਦੁਪਹਿਰੇ, ਇੰਨਾ ਕੁ ਸ਼ਾਮ ਨੂੰ।
ਠੀਕ ਹੋ ਗਿਆ।
ਔਰ ਜੇਕਰ ਕਿਸੇ ਇਨਸਾਨ ਨੂੰ ਇਹ ਦਿੱਕਤ ਹੈ, ਮੈਂ ਕਹਿੰਦਾ ਇੱਕ ਹਫ਼ਤਾ ਤੁਸੀਂ ਇਹਦਾ ਸੇਵਨ ਕਰਕੇ ਵੇਖੋ।
ਹੂੰ
ਪਰ ਕਿਸੇ ਇਨਸਾਨ ਦੀ ਪਿੱਤ ਪ੍ਰਵਿਰਤੀ ਹੈ ਤਾਂ ਉਹ ਇਨਸਾਨ ਹਫ਼ਤੇ 'ਚ 2 ਤੋਂ ਜ਼ਿਆਦਾ ਵਾਰ ਨਾ ਇਹਦਾ ਇਸਤੇਮਾਲ ਕਰੇ।
ਹੂੰ ਠੀਕ
ਔਰ ਅਗਰ ਤੁਹਾਡੀ ਕੰਡੀਸ਼ਨ ਇਸ ਤੋਂ ਵੀ ਵਰਸ ਹੈ ਤਾਂ ਮੈਂ ਹੱਥ ਜੋੜ ਕੇ ਕਹੂੰਗਾ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਦਾ ਸੇਵਨ 45 ਦਿਨ ਕਰਕੇ ਵੇਖੋ।
ਠੀਕ
45 ਦਿਨ ਦੇ ਵਿੱਚ ਵਿੱਚ ਸ਼ਰਬਤ ਤੁਹਾਨੂੰ ਅਹਿਸਾਸ ਦਵਾ ਦੇਗਾ ਵੀ ਕੀ ਉਹਨੇ ਤੁਹਾਡੇ ਸਰੀਰ ਦੇ ਵਿੱਚ ਰਿਪੇਅਰ ਕੀਤਾ।
ਠੀਕ ਹੈ। ਹੂੰ
ਸ਼ਰਬਤ ਨੇ ਕੰਮ ਸਿਰਫ ਲੀਵਰ ਤੇ ਕਰਨਾ।
ਹੂੰ ਇਨਫ ਹੈ ਜੀ ਲੀਵਰ ਤੋਂ ਤੁਸੀਂ ਤਾਂ ਕਹਿ ਰਹੇ ਵੀ 80% ਬਿਮਾਰੀ ਲੀਵਰ ਤੋਂ ਨੇ, ਜਦੋਂ ਸਾਡਾ ਲੀਵਰ ਠੀਕ ਹੋ ਗਿਆ ਫਿਰ ਹੋਰ ਪਾਸੇ ਤਾਂ ਸਾਨੂੰ ਝਾਕਣ ਕਰਨ ਦੀ ਲੋੜ ਹੀ ਨਹੀਂ।
ਸੇਮ ਉਹ ਡੱਡੂ ਵਾਲਾ ਕਨਸੈਪਟ ਹੈ। ਜੇ ਕਿਤੇ ਆਪਾਂ ਡੱਡੂ ਨੂੰ ਤਾਕਤ ਫੇਰ ਦੇ ਦਈਏ ਤਾਂ ਫਿਰ ਉਹ ਡੱਡੂ ਉਹ 'ਚੋਂ ਛਾਲ ਮਾਰ ਸਕਦਾ, ਔਰ ਉਹ ਅਗਲੀ ਵਾਰੀ ਉਹਨੂੰ ਪਤਾ ਲੱਗ ਜੇ ਵੀ ਹੁਣ ਹੀਟ ਆ ਰਹੀ ਹੈ ਤਾਂ ਤੁਹਾਨੂੰ ਕੰਟਰੋਲ ਵੀ ਕਰ ਸਕਦਾ।
ਹੂੰ ਓਕੇ। ਸੋ ਇਹ ਦੇਖੋ ਤੁਸੀਂ ਜਿਹੜਾ ਕਾੜਾ ਹੈਗਾ ਹਾਰ ਸ਼ਿੰਗਾਰ ਦਾ, ਇਹ ਉਬਲਣਾ ਸ਼ੁਰੂ ਹੋ ਗਿਆ, ਉਬਾਲਾ ਮਾਰਨਾ ਸ਼ੁਰੂ ਹੋ ਗਿਆ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਹਾਰ ਸ਼ਿੰਗਾਰ ਦਾ ਪੌਦਾ ਹੈ ਜਿਸ ਦੇ ਪੱਤੇ ਨੇ ਇੱਥੇ ਇਸਤੇਮਾਲ ਕੀਤੇ ਜਾ ਰਹੇ ਨੇ। ਇਸੇ ਤਰੀਕੇ ਨਾਲ ਉਬਾਲਣਾ ਜੀ?
ਇਸੇ ਤਰੀਕੇ ਨਾਲ ਜਦੋਂ ਇਹਦਾ ਉਬਾਲਾ ਆ ਜੇ ਜੀ, ਤੁਸੀਂ ਇਹ ਵੇਖੋ ਇਹਦੇ ਰੰਗ ਆਪਦਾ ਚੇਂਜ ਕਰ ਲਿਆ ਵਾ।
ਠੀਕ ਹੈ, ਠੀਕ ਹੈ।
ਆਪਾਂ ਇਹਨੂੰ ਪੁਣ ਲੈਣਾ,
ਟਾਈਮ ਥੋੜਾ ਹੋਣ ਕਰਕੇ ਅਸੀਂ ਜਿਹੜਾ ਇਹਨੂੰ ਘੱਟ ਉਬਾਲਿਆ, ਪਰ ਤੁਸੀਂ ਇੱਕ ਗਲਾਸ ਜਿਹੜਾ ਇਹਨੂੰ ਬਣਾ ਲੈਣਾ। ਇਸੇ ਤਰੀਕੇ ਨਾਲ ਪੁਣਨਾ ਜੀ ਬਸ ਇਹਨੂੰ।
ਇਸੇ ਤਰੀਕੇ ਨਾਲ ਇਹਨੂੰ ਪੁਣ ਲੈਣਾ ਜੀ।
ਠੀਕ ਹੈ,
ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਪੁਣ ਲਿਆ, ਇਹਦੀ 3 ਡੋਜ਼ਾਂ ਤਿਆਰ ਕਰ ਲਓ।
ਠੀਕ ਹੈ।
ਤੁਸੀਂ ਜਿਹਨੇ ਵੀ ਕਿਸੇ ਵੀ ਇਨਸਾਨ ਨੂੰ ਇਸ ਤਰ੍ਹਾਂ ਦੀ ਦਿੱਕਤ ਹੋਵੇ, ਆਹ ਇੱਕ ਟਾਈਮ ਦੀ ਡੋਜ਼ ਹੈ, ਸਿਰਫ ਇੰਨੀ ਕੁ ਇੱਕ ਟਾਈਮ ਦੀ ਡੋਜ਼ ਹੈ, ਇਹੀ ਦੁਪਹਿਰੇ ਇੰਨੀ ਕੁ ਸ਼ਾਮ ਨੂੰ ਖਾਣਾ ਖਾਣ ਤੋਂ ਬਾਅਦ।
ਠੀਕ ਹੈ,
ਤੁਸੀਂ ਖਾਣਾ ਖਾਣ ਤੋਂ ਬਾਅਦ ਨਾਲ ਦੀ ਨਾਲ ਹੀ ਖਾ ਲਓ, ਕੋਈ ਦਿੱਕਤ ਨਹੀਂ।
ਕਿੰਨੇ ਟਾਈਮ ਬਾਅਦ?
ਇਹ ਤੁਹਾਡੇ ਡਾਈਜੈਸ਼ਨ ਵਾਸਤੇ ਵੀ ਕਾਰੀਗਰ ਹੈ।
ਅੱਛਾ, ਕੋਈ ਦਿੱਕਤ ਨਹੀਂ। ਅੱਛਾ,
ਇਹਨੇ ਸਾਰਾ ਕੰਮ ਫਰੂਕੀ ਜੀ ਤੁਹਾਡੇ ਲੀਵਰ ਤੇ ਕਰਨਾ।
ਓਕੇ।
ਜਦੋਂ ਤੁਹਾਡਾ ਡੱਡੂ ਸ਼ਕਤੀਸ਼ਾਲੀ ਹੋ ਗਿਆ, ਜਦੋਂ ਲੀਵਰ ਰੂਪੀ ਡੱਡੂ ਜਿਹੜਾ ਆਪਦੇ ਆਪ ਤੇ ਇੰਨੀ ਸਹਿਨ ਸ਼ਕਤੀ ਸਹੀ ਜਾਂਦਾ ਸਹੀ ਜਾਂਦਾ, ਜੇ ਕਿਤੇ ਉਹ ਸਟਰੋਂਗ ਹੋ ਗਿਆ ਤਾਂ ਕੀ ਉਹ ਬਿਮਾਰੀ ਆਪਣੇ ਨੇੜੇ ਲੱਗਣ ਦਊਗਾ?
ਲੀਵਰ ਰੂਪੀ ਡੱਡੂ, ਨਹੀਂ ਲੱਗਦਾ,
ਕੀ ਉਹ ਆਪਾਂ ਨੂੰ ਬੁਖਾਰ ਰਹਿਣ ਦਊਗਾ? ਕੀ ਉਹ ਆਪਣਾ ਕੋਲੇਸਟ੍ਰੋਲ ਹਾਈ ਰਹਿਣ ਦਊਗਾ?
ਨਹੀਂ ਲੱਗਦਾ
ਕੀ ਉਹ ਆਪਣਾ ਯੂਰਿਕ ਐਸਿਡ ਹਿੱਲਣ ਦਊਗਾ? ਨਹੀਂ ਹਿੱਲਣ ਦਊਗਾ।
ਜੀ ਜੀ।
ਸੋ ਜਦੋਂ ਤੁਹਾਡਾ ਲੀਵਰ ਵਧੀਆ ਵਾ ਤਾਂ ਤੁਸੀਂ ਆਨੰਦ ਦੇ ਵਿੱਚ ਜ਼ਿੰਦਗੀ ਜਿਉ ਸਕਦੇ ਹੋ। ਇਹਨਾਂ ਲੋਕਾਂ ਨੂੰ ਫਰੂਕੀ ਜੀ ਸ਼ੂਗਰ ਹੋਵੇ, ਡਾਇਬਟੀਜ਼ ਦੀ ਦਿੱਕਤ ਆ, ਗੁੜ ਮਾਰ ਦੇ ਬਰਾਬਰ ਹਾਰ ਸ਼ਿੰਗਾਰ ਵੀ ਕੰਮ ਕਰਦਾ।
ਹੂੰ ਹੂੰ ਕੀ ਬਾਤ।
ਜਿਹੜੇ ਲੋਕ ਕਹਿੰਦੇ ਵੀ ਸਾਨੂੰ ਗੁੜਮਾਰ ਦੀ ਜੜੀ ਬੂਟੀ ਬੜੀ ਕੰਮ ਆਉਂਦੀ ਆ, ਔਰ ਜੇਕਰ ਆਪਾਂ ਇਹਦਾ ਹੋਰ ਵੀ ਜ਼ਿਆਦਾ ਫਾਇਦਾ ਲੈਣਾ ਚਾਹੁੰਦੇ ਆ ਤਾਂ ਹਲੇ ਤਾਂ ਤੁਸੀਂ ਇਹ ਸਮਝ ਕੇ ਦੇਖੋ ਵੀ ਆਪਾਂ ਹਾਰ ਸ਼ਿੰਗਾਰ ਦੇ ਇਕੱਲੇ ਪੱਤੇ ਲਏ ਨੇ।
ਹੂੰ ਹੂੰ
ਜੇਕਰ ਤੁਹਾਨੂੰ ਹਾਰ ਸ਼ਿੰਗਾਰ ਦੀ ਜੜ ਮਿਲ ਜੇ ਤੇ ਉਹ ਲੱਭਣੀ ਪੈਣੀ ਆ, ਉਹ ਤੁਹਾਨੂੰ ਕਿਸੇ ਪੰਸਾਰੀ ਕੋਲ ਨਹੀਂ ਮਿਲਣੀ ਕਿਉਂਕਿ ਰੱਖਦਾ ਕੋਈ ਨਹੀਂ ਹੈਗਾ।
ਹੂੰ ਹੂੰ ਜੀ ਜੀ।
ਅਗਰ ਤੁਹਾਨੂੰ ਤਾਜ਼ੀ ਜੜ ਮਿਲ ਜੇ ਤਾਂ ਉਹ ਜੜ ਦਾ ਚਾਹੇ ਇੰਨਾ ਕੁ ਟੁਕੜਾ ਤੁਸੀਂ ਪਾਣੀ 'ਚ ਉਬਾਲ ਕੇ ਪੀ ਕੇ ਵੇਖੋ, ਕਿਸੇ ਵੀ ਇਨਸਾਨ ਨੂੰ ਇਸ ਤਰ੍ਹਾਂ ਦੀ ਕੋਈ ਦਿੱਕਤ ਹੋਵੇ ਤੇ।
ਹੂੰ ਹੂੰ
ਪਰ ਇੱਕ ਮੈਂ ਇੱਕ 'ਚ ਹੋਰ ਗੱਲ ਕਹਿਣਾ ਚਾਹੂੰਗਾ, ਇਹ ਗਰਮ ਜ਼ਰੂਰ ਹੁੰਦੀ ਹੈ, ਇਹਦੀ ਤਾਸੀਰ ਗਰਮ ਹੈ।
ਹੂੰ ਮਤਲਬ ਤਾਸੀਰ ਗਰਮ ਹੈ ਜੀ,
ਜੇਕਰ ਕਿਸੇ ਇਨਸਾਨ ਨੂੰ ਪਿੱਤ ਦੀ ਦਿੱਕਤ ਹੋਵੇ,
ਮਤਲਬ ਪ੍ਰਕਿਰਤੀ ਜਿਹਦੀ ਪਿੱਤ ਦੀ ਹੈ,
ਜਿਹਦੀ ਪ੍ਰਕਿਰਤੀ ਕਹਿ ਲਓ ਵੀ ਜਾਂ ਜਿਹੜੀ ਆਪਣੇ ਸਰੀਰ ਦੀ ਜਿਹੜੀ ਦਸ਼ਾ ਵਾ ਉਹ ਅਗਰ ਪਿੱਤ ਦੀ ਹੈ ਤਾਂ ਉਹ ਇਨਸਾਨ ਥੋੜ੍ਹਾ ਇਹ ਤੋਂ ਪਰਹੇਜ਼ ਰੱਖੇ।
ਵਾਤ ਪਿੱਤ ਕਫ। ਜੀ ਜੀ
ਪਰ ਫਿਰ ਵੀ ਮੈਂ ਇੱਕ ਸਲਾਹ ਜ਼ਰੂਰ ਦੂੰਗਾ, ਇਸ ਨੁਕਤੇ ਨੂੰ ਤੁਸੀਂ ਆਪਦੇ ਨੇੜੇ ਕਿਸੇ ਵੀ vaid ਹਕੀਮ ਤੱਕ ਸ਼ੇਅਰ ਕਰ ਦਿਓ। ਹਰ vaid ਹਕੀਮ ਬੜੇ ਸਮਝਦਾਰ ਨੇ, ਉਹਨਾਂ ਨਾਲ ਇੱਕ ਵਾਰੀ ਆਪਦੀ ਤਸੀਰ ਚੈੱਕ ਕਰਵਾ ਕੇ ਆਪਦੀ ਸਾਰੀ ਗੱਲਬਾਤ ਦੱਸ ਕੇ ਜੇਕਰ ਉਹ ਤੁਹਾਨੂੰ ਕਹਿਣ ਤਾਂ ਹੀ ਇਹਦਾ ਸੇਵਨ ਕਰੋ। ਅਦਰਵਾਈਜ਼ ਜੇ ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਹਕੀਮ vaid ਨਹੀਂ ਹੈਗਾ ਤਾਂ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ।
ਜੀ ਜੀ
ਪਰ ਪਹਿਲਾਂ ਕੋਸ਼ਿਸ਼ ਕਰੋ ਜੇ ਕੋਈ ਤੁਹਾਡੇ ਨੇੜੇ ਹੈਗਾ ਆਪਾਂ ਉਹਨਾਂ ਤੋਂ ਹੀ ਆਪਣਾ ਕੰਮ ਹੋ ਜੇ।
ਜੀ। ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਹਾਰ ਸ਼ਿੰਗਾਰ ਦਾ ਇਹ ਪੱਤਿਆਂ ਦਾ ਰਸ ਹੈਗਾ, ਕਰਾਮਾਤੀ ਫਾਇਦੇ ਨੇ ਸਾਡੇ ਸਰੀਰ ਨੂੰ ਹੋਣ ਵਾਲੇ ਨੇ ਔਰ ਤੁਹਾਡੇ ਸਰੀਰ ਦੇ ਵਿੱਚੋਂ ਦਰਦਾਂ ਨੂੰ, ਤੁਹਾਡੇ ਸਰੀਰ ਦੇ ਵਿੱਚੋਂ ਪੁਰਾਣੇ ਬੁਖਾਰ ਨੂੰ, ਤੁਹਾਡੇ ਸਰੀਰ ਦੇ ਵਿੱਚੋਂ ਪੁਰਾਣੇ ਅਸੀਂ ਕਹਿ ਲਈਏ ਕਿ ਸਕਿਨ ਪ੍ਰੋਬਲਮ ਨੂੰ, ਪੁਰਾਣੀ ਤੋਂ ਪੁਰਾਣੀ ਡਾਇਬੀਟੀਜ਼ ਨੂੰ, ਸ਼ੂਗਰ ਨੂੰ ਇਹ ਲਾਭ ਦੇ ਸਕਦਾ। ਫਿਲਹਾਲ ਇਹ ਵੀਡੀਓ ਮੈਨੂੰ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।